ਕਈ ਨੇ ਰੱਜ ਕੇ ਜਿਸਮ ਦਿਖਾਉਂਦੇ, ਕਈ ਨੇ ਰੱਜ ਕੇ ਜਿਸਮ ਦਿਖਾਉਂਦੇ, ਕਈ ਨੇ ਰੱਜ ਕੇ ਜਿਸਮ ਵਿਖਾਉਂਦੇ, ਪਰਦਾ ਕੱਜਦਾ ਕੋਈ ਕੋਈ। ਕਈ ਨੇ ਰੱਜ ਕੇ ਜਿਸਮ ਵਿਖਾਉਂਦੇ, ਪਰਦਾ ਕੱਜਦਾ ਕੋਈ ਕੋਈ, ਪਰਦਾ ਕੱਜਦਾ ਕੋਈ ਕੋਈ, ਪਰਦਾ ਕੱਜਦਾ ਕੋਈ ਕੋਈ। ਕੋਈ ਨੂੰਹ ਬਣਾ ਕੇ ਰੱਖਦਾ ਹੀ ਨਹੀਂ, ਉਹ ਕੋਈ ਨੂੰਹ ਬਣਾ ਕੇ ਰੱਖਦਾ ਹੀ ਨਹੀਂ, ਕੋਈ ਨੂੰਹ ਬਣਾ ਕੇ ਰੱਖਦਾ ਹੀ ਨਹੀਂ, ਧੀ ਬਣਾਉਂਦਾ ਕੋਈ ਕੋਈ, ਧੀ ਵਾਂਗੂ ਰੱਖਦਾ ਕੋਈ ਕੋਈ, ਨੂੰਹ ਬਣਾ ਕੇ ਰੱਖਦਾ ਕੋਈ ਨੀ, ਧੀਆਂ ਵਾਂਗੂ ਰੱਖਦਾ ਕੋਈ ਕੋਈ, ਕੋਈ ਨੂੰਹ ਬਣਾ ਕੇ ਰੱਖਦਾ ਹੀ ਨਹੀਂ। ਕਰਦੇ ਨੇ ਰੱਬ ਦੀਆਂ ਗੱਲਾਂ, ਕਰਦੇ ਲੋਕੀ ਰੱਬ ਦੀਆਂ ਗੱਲਾਂ, ਕਰਦੇ ਲੋਕੀ ਰੱਬ ਦੀਆਂ ਗੱਲਾਂ, ਲਾਗੂ ਕਰਦਾ ਕੋਈ ਕੋਈ, ਲਾਗੂ ਕਰਦਾ ਕੋਈ ਕੋਈ। ਕਰਦੇ ਨੇ ਲੋਕੀ ਰੱਬ ਦੀਆਂ ਗੱਲਾਂ, ਕਰਦੇ ਨੇ ਲੋਕੀ ਰੱਬ ਦੀਆਂ ਗੱਲਾਂ, ਲਾਗੂ ਕਰਦਾ ਕੋਈ ਕੋਈ, ਲਾਗੂ ਏ ਕਰਦਾ ਕੋਈ ਕੋਈ। ਖੁਸ਼ੀਆਂ ਨੂੰ ਤਾਂ ਸਾਰੇ ਹੀ ਮੰਗਦੇ, ਖੁਸ਼ੀਆਂ ਨੂੰ ਤਾਂ ਸਾਰੇ ਹੀ ਮੰਗਦੇ, ਸ਼ੁਕਰਾਨਾ ਕਰਦਾ ਕੋਈ ਕੋਈ, ਸ਼ੁਕਰਾਨਾ ਕਰਦਾ ਕੋਈ ਕੋਈ, ਸ਼ੁਕਰਾਨਾ ਕਰਦਾ ਕੋਈ ਕੋਈ। ਦੁਨੀਆ ਉੱਤੇ, ਦੁਨੀਆ ਉੱਤੇ, ਦੁਨੀਆ ਉੱਤੇ ਮੁਲਕ ਬਥੇਰੇ, ਪੰਜਾਬੇ ਵਰਗਾ ਮੁਲਕ ਨੀ ਕੋਈ। ਦੁਨੀਆ ਉੱਤੇ ਮੁਲਕ ਬਥੇਰੇ, ਪੰਜਾਬ ਵਰਗਾ ਕੋਈ ਕੋਈ, ਪੰਜਾਬ ਵਰਗਾ ਕੋਈ ਕੋਈ, ਪੰਜਾਬ ਵਰਗਾ ਕੋਈ ਕੋਈ। ਰਾਜੇ ਤਾਂ ਦੁਨੀਆ ਤੇ ਹੋਣੇ, ਉਹ ਰਾਜੇ ਤਾਂ ਦੁਨੀਆ ਤੇ ਹੋਣੇ, ਉਹ ਰਾਜੇ ਤਾਂ ਨੇ ਬਹੁਤੇ ਹੋਣੇ, ਰਣਜੀਤ ਸਿਉਂ ਦੇ ਵਰਗਾ ਨੀ ਕੋਈ। ਰਣਜੀਤ ਹੈ ਬਣਦਾ ਕੋਈ ਕੋਈ, ਰਣਜੀਤ ਹੈ ਬਣਦਾ ਕੋਈ ਕੋਈ, ਰਣਜੀਤ ਹੈ ਬਣਦਾ ਕੋਈ ਕੋਈ। ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਲੱਗੀ, ਇੱਕ ਵਾਰੀ ਜ਼ਰੂਰ ਦੱਸਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ।